ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਦੇ ਪਰਿਵਾਰ ਵੱਲੋਂ ਜਿਹੜਾ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਖਾਲਸਾ ਚੇਤਨਾ ਮਾਰਚ ਜਿਹੜਾ ਕੱਢਿਆ ਜਾ ਰਿਹਾ ਸੀਗਾ, ਲੇਕਿਨ ਉਸ ਨੂੰ ਲੈ ਕੇ ਕੁਝ ਲੋਕਾਂ ਦੀ ਜਿਹੜੀ ਹੈ ਗ੍ਰਿਫਤਾਰੀ ਵੀ, ਰਾਉਂਡ ਅਪ ਵੀ ਕੀਤਾ ਗਿਆ ਪੁਲਿਸ ਵੱਲੋਂ। ਮੇਰੇ ਨਾਲ ADGP SPS ਪਰਮਾਰ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਅੱਜ ਜਿਹੜਾ ਇੰਨੀ ਫੋਰਸ ਇੱਥੇ ਲਾਈ ਗਈ ਹੈ, ਕਿਉਂਕਿ ਮੇਲਾ ਵੀ ਹੈ ਚੌਦਾਂ ਅਪ੍ਰੈਲ ਦਾ, ਤੇ ਲੇਕਿਨ ਇਸ ਨੂੰ ਦੇਖਦੇ ਹੋਏ ਅੱਜ ਜਿਹੜਾ ਮਾਰਚ ਕੱਢਿਆ ਜਾਣਾ ਸੀਗਾ ਤਾਂ ਉਹਨੂੰ ਕਿਹੋ ਜਿਹੀਆਂ ਜਿਹੜੀਆਂ ਇੱਥੇ ਪੁਲਿਸ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਸੀਗੀਆਂ। ਸਰ, ਜਿਸ ਤਰ੍ਹਾਂ ਅੱਜ ਇੱਕ ਇਲਜ਼ਾਮ ਸੀਗਾ ਕਿ ਜਿਹੜਾ ਚੇਤਨਾ ਮਾਰਚ ਕੱਢਿਆ ਜਾਣਾ ਸੀ, ਤਾਂ ਉਸ ਨੂੰ ਲੈ ਕੇ ਉਹਨਾਂ ਦੇ ਪਰਿਵਾਰ ਦੇ ਕੁਝ ਲੋਕਾਂ ਦਾ ਤੇ ਕੁਝ ਜਿਹੜੇ ਬਾਹਰਲੇ ਲੋਕ ਨੇ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਤੇ ਮਾਰਚ ਜਿਹੜਾ ਨਹੀਂ ਕੱਢਣ ਦਿੱਤਾ ਪੁਲਿਸ।
ਐਕਚੁਅਲੀ ਉਹਨਾਂ ਕੋਲ ਪਰਮਿਸ਼ਨ ਨਹੀਂ ਸੀਗੀ ਇਹ ਮਾ- ਮਾਰਚ ਕੱਢਣ ਦੀ। So first of all, they have to seek the permission from the administration ਤੇ ਮਾਡਲ ਕੋਡ ਆਫ ਕੰਡਕਟ ਲੱਗਾ ਹੋਇਆ, we all have to comply with the law. ਉਹਦੇ ਲਈ ਅਹ, ਹੋਰ ਪਾਰਟਸ ਦੇ ਵਿੱਚ ਜਿੱਥੇ ਵੀ ਉਹਨਾਂ ਨੇ, ਤੁਸੀਂ ਦੱਸ ਰਹੇ ਹੋ ਕਿ ਉਹਨਾਂ ਦੇ ਪੇਰੈਂਟਸ ਨੂੰ ਅਰੈਸਟ ਕੀਤਾ ਗਿਆ, similarly few people have been detained here also in the Bathinda as well.
ਪਰ ਸਰ, ਇਹ ਦੱਸਿਆ ਗਿਆ ਕਿ ਜਿਹੜਾ ਅੱਜ ਇੱਥੇ ਇਕੱਠ ਹੋਣਾ ਸੀਗਾ, ਪੁਲਿਸ ਨੇ ਜਾਣਬੁੱਝ ਕੇ ਉਸ ਨੂੰ ਤਾਰਪੀਡੋ ਕਰ ਕਰ ਦਿੱਤਾ ਗਿਆ, ਕਿਉਂਕਿ ਇਸ ਦੇ ਉੱਤੇ ਜਥੇਦਾਰ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਕਿ ਜਿਹੜੇ ਨੇ ਪਹਿਲਾਂ ਹੀ ਨਾਕੇ ਲਾ ਕੇ ਜਿਹੜਾ ਰਸਤੇ ਦੇ ਵਿੱਚ ਸੰਗਤ ਨੂੰ ਵੀ ਰੋਕਿਆ ਜਾ ਰਿਹਾ।
ਨਹੀਂ, ਪਰਮਿਸ਼ਨ ਤੋਂ ਬਿਨਾ ਉਹ ਜਿਹੜਾ ਕਰਨ ਵਾਲਾ ਸੀਗਾ ਸਿਸਟਮ, ਉਹ ਤੇ ਅਲਾਉਡ ਨਹੀਂ ਸੀਗਾ। ਬਾਕੀ ਜਿੱਥੇ ਤੱਕ ਸੰਗਤ ਦਾ ਹੈਗਾ ਸਵਾਲ ਹੈਗਾ, ਉਹ ਤੇ ਸਾਰੇ welcome ਹੈਗੇ ਆ। ਅਸੀਂ ਇੱਥੇ ਫੈਸਿਲਿਟੇਟ ਕਰਨ ਨੂੰ ਬੈਠੇ ਆ। ਸਾਡੀ ਪੁਲਿਸ ਟ੍ਰੈਫਿਕ ਲੱਗੀ ਹੈ, ਸਿਕਿਉਰਿਟੀ ਲੱਗੀ ਹੈ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆ ਰਹੀ ਔਰ ਕਿਸੇ ਵੀ ਨਾਕੇ ਤੇ ਕਿਸੇ ਨੂੰ ਵੀ ਰੋਕਿਆ ਨਹੀਂ ਜਾ ਰਿਹਾ।
ਪਰ ਸਰ, ਤੁਸੀਂ ਕਿਹਾ ਕਿ ਪਰਮਿਸ਼ਨ ਨਹੀਂ ਲਈ ਗਈ ਗਈ ਲੇਕਿਨ ਇਹ ਕਿਵੇਂ ਕਹਿ ਸਕਦੇ ਹਾਂ ਕਿ ਪਰਮਿਸ਼ਨ ਲਈ ਨਹੀਂ ਜਾਂ ਉਹਨਾਂ ਨੂੰ ਦਿੱਤੀ ਨਹੀਂ, ਕਿਉਂਕਿ ਹਜੇ ਇਸ ਦੇ ਉੱਪਰ ਤਾਂ ਕੋਈ ਵੀ ਤੁਹਾਡੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਉਹਨਾਂ ਨੇ ਪਰਮਿਸ਼ਨ ਨਹੀਂ ਲਈ?
ਜਿਸ ਵੀ ਅਥਾਰਟੀ ਨੇ ਪਰਮਿਸ਼ਨ ਇਸ਼ੂ ਕਰਨੀ ਹੁੰਦੀ, ਕੰਪੀਟੈਂਟ ਅਥਾਰਟੀ ਨੇ, ਉਹਨੂੰ ਇੱਕ ਸਾਨੂੰ ਕਾਪੀ ਕਰਨੀ ਹੁੰਦੀ ਹੈ ਤੇ if he applies to the D C office and all that, they send a copy to us also. That's why we become aware about the permission. ਤੋ ਬਾਕੀ ਡੀਸੀ ਸਾਹਿਬ ਤੋਂ ਤੁਸੀਂ ਪੁੱਛ ਸਕਦੇ ਹੋ ਉਹਨਾਂ ਨੇ ਅਪਲਾਈ ਕੀਤਾ ਕਿ ਨਹੀਂ ਕੀਤਾ।
ਅੱਜ ਕਿੰਨੇ ਕੁ ਲੋਕਾਂ ਨੂੰ ਰਾਉਂਡ ਅਪ ਕੀਤਾ ਗਿਆ?
ਅਹ ਸਾਡੇ ਡਿਸਟ੍ਰਿਕਟ ਦੇ ਵਿੱਚ ਤੇ ਕੋਈ ਜ਼ਿਆਦਾ ਨਹੀਂ ਹੈ, ਕੋਈ ਪੰਜ ਸੱਤ ਬੰਦੇ ਹੀ ਹੋਣਗੇ ਤੇ ਮਾਨਸਾ ਦੇ ਵਿੱਚ ਦੋ ਤਿੰਨ ਚਾਰ ਬੰਦੇ ਹੈਗੇ ਨੇ। ਬਾਕੀ I can comment upon the other district for that.
Sir, ਮੇਲਾ ਵੀ ਆ ਗਿਆ ਔਰ ਮੇਲੇ ਦੇ ਉੱਪਰ ਜਿਹੜਾ ਲੋਕਾਂ ਦਾ ਬਹੁਤ ਭਾਰੀ ਜਿਹੜਾ ਉਤਸ਼ਾਹ ਵੀ ਹੁੰਦਾ, ਇਕੱਠ ਵੀ ਹੁੰਦਾ, ਇਲੈਕਸ਼ਨ ਟਾਈਮ ਵੀ ਹੈ, ਕੋਡ ਵੀ ਲੱਗਿਆ ਹੋਇਆ, ਲੇਕਿਨ ਇਸ ਨੂੰ ਅਸੀਂ ਕਿਵੇਂ ਦੇਖਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਸ ਤਰ੍ਹਾਂ ਦੇ ਤੁਹਾਡੇ ਪ੍ਰਬੰਧ ਨੇ?
ਸਾਨੂੰ ਬੜਾ ਉਤਸ਼ਾਹ ਹੈ ਕਿ ਅਸੀਂ ਅਪੀਲ ਕਰਦੇ ਹਾਂ ਸਾਰੇ ਪੰਜਾਬ ਦੇ ਵਾਸੀਆਂ ਨੂੰ ਕਿ ਜ਼ਰੂਰ ਆਓ, ਮੇਲੇ ਵਿੱਚ ਜ਼ਰੂਰ ਪਾਰਟਿਸਿਪੇਟ ਕਰੋ। ਬੜਾ ਪਾਇਸ ਦਿਨ ਹੈਗਾ। ਅਸੀਂ ਤੁਹਾਡੇ ਜਿਹੜੀ ਫੈਸਿਲਿਟੇਸ਼ਨ ਕਰਾਂਗੇ, ਟ੍ਰੈਫਿਕ ਦੀਆਂ ਅਰੇਂਜਮੈਂਟ ਠੀਕ ਕਰਾਂਗੇ ਔਰ ਤੁਹਾਡੀ ਜਿੰਨੀ ਵੀ ਹੋ ਸਕਦੀ ਹੈ ਮਦਦ ਹਰੇਕ ਵਕਤ ਹੀ ਕਰਾਂਗੇ।
ਸਰ, ਨਾਲ ਪੰਜਾਬ ਹਰਿਆਣਾ ਦਾ ਬਾਰਡਰ ਵੀ ਹੈ, ਕੁਝ ਰਾਜਸਥਾਨ ਦਾ ਹਿੱਸਾ ਵੀ ਹੈ, ਅ, ਜੇ ਦੇਖੀਏ ਤਾਂ ਨੇੜੇ ਪਾਕਿਸਤਾਨ ਵੀ ਨੇੜੇ ਰਹਿ ਜਾਂਦਾ ਹੈ, ਲੇਕਿਨ ਕਿਤੇ ਨਾ ਕਿਤੇ ਇਲੈਕਸ਼ਨ ਨੂੰ ਦੇਖਦੇ ਹੋਏ, ਇਹ ਮੇਲਿਆਂ ਨੂੰ ਦੇਖਦੇ ਹੋਏ ਸਾਨੂੰ ਜਿਹੜਾ ਅ, ਜਿਹੜੇ ਕਿ ਖਾਸ ਕਰਕੇ ਅਦਰ ਸਟੇਟਸ ਨੇ, ਉੱਥੋਂ ਬਹੁਤ ਸਾਰੇ ਲੋਕ ਨੇ ਜਿਹੜੇ ਇਨਲੀਗਲੀ ਤੌਰ ਦੇ ਉੱਪਰ ਆਉਂਦੇ ਨੇ ਜਾਂ ਨਸ਼ਾ ਵੇਚਣ ਵਾਸਤੇ ਜਾਂ ਕੁਝ ਹੋਰ ਡਰੱਗ ਵਾਸਤੇ ਜਾਂ ਤੇ ਉਹਨਾਂ ਨੂੰ ਕਿਵੇਂ ਰੋਕਣ ਲਈ ਜਿਹੜਾ ਪ੍ਰਬੰਧ ਕੀਤਾ?
ਉਹਦੇ ਤੇ ਸਾਡੇ ਸਾਰੇ ਇੰਟਰਸਟੇਟ ਨਾਕੇ ਲੱਗੇ ਹੋਏ ਨੇ, ਹਾਈ ਟੈਕ ਨਾਕਾਸ ਲੱਗੇ ਹੋਏ ਨੇ, ਬਾਕੀ ਪੈਟਰੋਲਿੰਗਸ ਲੱਗੀਆਂ ਹੋਈਆਂ। We are taking due precaution for the for that matter. On record, we have made lot of confiscation in the last few days. ਤੇ ਸਾਡੇ ਸਾਰੇ ਅਫਸਰ ਫੀਲਡ ਦੇ ਵਿੱਚ ਹੀ ਰਹਿੰਦੇ ਨੇ ਤੇ ਕਾਫੀ ਰਿਕਵਰੀਜ਼ ਹੋ ਰਹੀਆਂ ਨੇ ਐਕਸਾਈਜ਼ ਦੀਆਂ ਵੀ ਤੇ ਐਨਡੀਪੀਐਸ ਦੀਆਂ ਵੀ। ਤੇ ਬਾਕੀ there is a free movement amongst the states and all that. We can't stop anybody from coming over here, but uh, under the due process we check them.
ਅ, ਕੋਈ ਪੋਲੀਟੀਕਲ ਇਸ ਵਾਰ ਪ੍ਰੈਸ ਕਾਨਫਰੰਸ ਜਾਂ ਕੋਈ ਕਾਨਫਰੰਸ, ਸੌਰੀ, ਜਿਹੜਾ ਪੋਲੀਟੀਕਲ ਕਿਸੇ ਪਾਰਟੀ ਵੱਲੋਂ ਹੋਣੀ ਹੈ, ਕੋਈ ਹੁਣ ਤੱਕ ਤੁਹਾਡੇ ਕੋਲ ਹੈ?
ਨਹੀਂ, ਸਾਡੀ ਇਸ ਤਰ੍ਹਾਂ ਦੀ ਕੋਈ ਨੌਲੇਜ ਦੇ ਵਿੱਚ ਨਹੀਂ ਹੈ। ਅਗਰ ਕੋਈ ਪਰਮਿਸ਼ਨ ਲੈ ਕੇ ਕੋਈ ਬੋਨਾਫਾਈਡ ਪੋਲੀਟੀਕਲ ਐਕਟੀਵਿਟੀ ਕਰਦਾ, then we will see how the arrangement are supposed to be made regarding that.
ਮਤਲਬ ਕਹਿ ਸਕਦੇ ਹਾਂ ਕਿ ਮੇਲੇ ਨੂੰ ਲੈ ਕੇ ਜਿਹੜੀਆਂ ਪੁਲਿਸ ਵੱਲੋਂ ਮੁਕੰਮਲ ਤਿਆਰੀਆਂ ਕੀਤੀਆਂ?
ਹਾਂਜੀ, ਬਿਲਕੁਲ, ਪੁਲਿਸ ਤਿਆਰੀ ਹੁੰਦੀ ਹੈ for any event and eventualities also. ਤੇ ਅ, ਅਸੀਂ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦੀ ਤਕਲੀਫ ਹੋਵੇ, ਕੋਈ ਅਬਸਟਰਕਸ਼ਨ ਹੋਵੇ ਤੇ ਸਾਡੇ ਨਾਲ ਕੰਟੈਕਟ ਕਰ ਸਕਦਾ। We'll easily resolve that at the earliest possible.
ਅ, ਇਹ ਸਨ ADGP SPS Parmar ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਮੇਲੇ ਨੂੰ ਲੈ ਕੇ ਬਿਲਕੁਲ ਜਿਹੜੇ ਨੇ ਪ੍ਰਬੰਧ ਕਰ ਲਏ ਗਏ ਨੇ ਔਰ ਜਿਹੜਾ ਅੱਜ ਖਾਲਸਾ ਚੇਤਨਾ ਮਾਰਚ ਹੋਣਾ ਸੀਗਾ, ਉਸ ਦੇ ਪ੍ਰਬੰਧਾਂ ਬਾਰੇ ਵੀ ਇਹਨਾਂ ਨੇ ਦੱਸਿਆ। ਬਠਿੰਡਾ ਤੋਂ ਕੁਲਬੀਰ ਬਿਰਾ ਜੀ ਮੀਡੀਆ।